ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ VOTING ਜਾਰੀ ਹੈ। ਦਿੱਗਜਾਂ ਦਾ ਅੱਜ ਟੈਸਟ ਹੈ ਤੇ ਦੇਖਣਾ ਹੋਵੇਗਾ ਕਿ ਆਖਿਰਕਾਰ ਕੌਣ ਇਹਨਾਂ ਸੀਟਾਂ ਤੇ ਬੈਸਟ ਹੋਵੇਗਾ। ਲੋਕਾਂ ਦੇ ਵੱਲੋਂ ਵੋਟਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸਵੇਰ ਤੋਂ ਸੱਤ ਵਜੇ VOTING ਪ੍ਰਕਿਰਿਆ ਸ਼ੁਰੂ ਹੈ। ਧੁੰਦ ਦੇ ਕਾਰਨ, ਠੰਡ ਦੇ ਕਾਰਨ ਲੋਕ ਘੱਟ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਨੇ। ਸਵੇਰੇ ਰਫ਼ਤਾਰ ਕੁਝ ਮੱਠੀ ਸੀ, ਪਰ ਕਈ ਥਾਵਾਂ ਦੇ ਉੱਤੇ ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਸੀਟ ਦੇ ਉੱਤੇ ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹਾਲਾਂਕਿ ਉਮੀਦਵਾਰ ਵੀ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ, ਜਿਹੜਾ ਵੋਟਰਾਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਥਾਵਾਂ ਤੋਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਹੁਣ VOTING ਪ੍ਰਕਿਰਿਆ ਲਗਾਤਾਰ ਜਾਰੀ ਹੈ। ਹਾਲਾਂਕਿ ਛੇ ਵਜੇ ਤੱਕ ਵੋਟਾਂ ਹੋਣਗੀਆਂ। ਪਰਸੈਂਟੇਜ ਵੀ ਜਿਹੜੀ ਆ ਵੱਖ-ਵੱਖ ਸੀਟਾਂ ਦੇ ਸਾਹਮਣੇ ਆ ਚੁੱਕੀ ਹੈ ਕਿ ਹੁਣ ਤੱਕ ਪੰਜਾਬ ਦੀ ਇਹਨਾਂ ਚਾਰ ਸੀਟਾਂ ਤੇ ਕਿੰਨੀ ਜਿਹੜੀ ਆ VOTING ਹੋ ਚੁੱਕੀ ਹੈ। ਤੇ ਜੇ ਗੱਲ ਕਰੀਏ ਗਿੱਦੜਬਾਹਾ ਸੀਟ ਦੀ, ਹੁਣ ਤੱਕ ਪੈਂਤੀ ਫੀਸਦੀ ਜਿਹੜੀ ਆ ਗਿੱਦੜਬਾਹਾ ਦੇ ਵਿੱਚ VOTING ਹੋ ਚੁੱਕੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਉੱਨੀ ਦਸ਼ਮਲਵ ਚਾਰ ਫੀਸਦੀ VOTING ਹੋ ਚੁੱਕੀ ਹੈ। ਚੱਬੇਵਾਲ ਦੇ ਵਿੱਚ ਬਾਰਾਂ ਦਸ਼ਮਲਵ ਇਕਹੱਤਰ ਫੀਸਦੀ VOTING ਹੋ ਚੁੱਕੀ ਹੈ ਤੇ ਉਸ ਦੇ ਨਾਲ ਹੀ ਬਰਨਾਲਾ ਦੇ ਵਿੱਚ ਸੋਲਾਂ ਦਸ਼ਮਲਵ ਇੱਕ ਫੀਸਦੀ ਜਿਹੜੀ ਆ VOTING ਹੋ ਚੁੱਕੀ ਹੈ। ਸਭ ਤੋਂ ਜ਼ਿਆਦਾ ਇਸ ਵਕਤ VOTING ਜਿਹੜੀ ਆ ਬਾਰਾਂ ਵਜੇ ਤੱਕ ਗਿੱਦੜਬਾਹਾ ਦੇ ਵਿੱਚ ਹੋਈ ਹੈ। ਪੈਂਤੀ ਫੀਸਦੀ ਲੋਕਾਂ ਦੇ ਵੱਲੋਂ ਜਿਹੜੀ ਆ ਵੋਟ ਪੋਲ ਕੀਤੀ ਗਈ ਹੈ ਤੇ ਹੁਣ ਤੇਈ ਨਵੰਬਰ ਨੂੰ ਆਖਿਰਕਾਰ ਹਰ ਇੱਕ ਦੇ ਜਿਹੜੇ ਆ ਕੰਨਾਂ ਦੇ ਵਿੱਚ ਜਿਹੜੀ ਆਵਾਜ਼ ਸੁਣਨ ਨੂੰ ਤਰਸ ਰਹੇ ਨੇ ਵੋਟਰ, ਜਿਨ੍ਹਾਂ ਨੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੋਟ ਪਾਈ ਹੈ ਤੇ ਉਹ ਵੋਟਰ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਸੁਣਨ ਲਈ ਜਿਹੜੇ ਆ ਤਰਸ ਰਹੇ ਨੇ। ਤੇਈ ਨਵੰਬਰ ਨੂੰ ਜਿਹੜੇ ਆ ਇਹਨਾਂ ਉਮੀਦਵਾਰਾਂ ਦੀ ਕਿਸਮਤ ਦੀ ਪਿਟਾਰੀ ਖੁੱਲੇਗੀ ਕਿ ਆਖਿਰਕਾਰ ਕਿਹੜਾ ਉਮੀਦਵਾਰ ਲੋਕਾਂ ਦਾ ਵਿਸ਼ਵਾਸ ਜਿੱਤ ਸਕਿਆ। ਸੋ ਪੰਜਾਬ ਦੀਆਂ ਜ਼ਿਮਨੀ ਚੋਣਾਂ ਤੇ ਉੱਤੇ ਜਿਹੜੀ ਨਜ਼ਰ ਟਿਕੀ ਹੋਈ ਸੀ, ਚਾਰ ਹੋਰ ਸੀਟਾਂ ਨੇ, ਤਾਂ ਵੋਟਰਾਂ ਦੇ ਵੱਲੋਂ ਵੀ ਹਾਲਾਂਕਿ ਉਤਸ਼ਾਹ ਨਜ਼ਰ ਆ ਰਿਹਾ ਹੈ ਤੇ ਉਮੀਦਵਾਰਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਆ ਲੋਕਾਂ ਦੇ ਨਾਲ ਵੋਟਾਂ ਤੋਂ ਪਹਿਲਾਂ ਜਿਹੜਾ ਰਾਬਤਾ ਕਾਇਮ ਕੀਤਾ ਜਾ ਰਿਹਾ ਸੀ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਜਿਹੜਾ ਜਤਾਇਆ ਜਾ ਰਿਹਾ ਸੀ। ਤੇ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਲੋਕ ਕਿਹੜੇ ਮੁੱਦੇ ਨੂੰ ਲੈ ਕੇ ਆਪੋ ਆਪਣੇ ਉਮੀਦਵਾਰਾਂ ਦੀ ਝੋਲੀ ਵੋਟ ਪਾਉਣਗੇ। ਜੋ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ, ਜਤਿੰਦਰ ਕੌਰ ਇੱਥੋਂ ਕਾਂਗਰਸ ਦੇ ਉਮੀਦਵਾਰ ਨੇ, ਸਾਬਕਾ ਉਪ ਮੁੱਖ ਮੰਤਰੀ ਅਤੇ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਰੰਧਾਵਾ ਦੇ ਪਤਨੀ ਨੇ, ਜਦਕਿ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਭਾਜਪਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਆਗੂ ਰਵੀਕਰਨ ਸਿੰਘ ਕਾਹਲੋਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਨ੍ਹਾਂ ਦੇ ਪਿਤਾ ਵਿਧਾਨ ਸਭਾ ਸਪੀਕਰ ਰਹਿ ਚੁੱਕੇ ਨੇ। ਜਿਸ ਦੇ ਨਾਲ ਹੀ ਚੱਬੇਵਾਲ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਪੁੱਤਰ ਇਸ਼ਾਂਕ ਉਮੀਦਵਾਰ ਹੈ ਚੋਣ ਮੈਦਾਨ ਦੇ ਵਿੱਚ।
ਨਿਤਰੇ ਹੋਏ ਨੇ ਤੇ ਉੱਥੇ ਕਾਂਗਰਸ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਣਜੀਤ ਸਿੰਘ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ। ਚੱਬੇਵਾਲ ਦੇ ਵਿੱਚ ਵੀ ਮੁਕਾਬਲਾ ਜਿਹੜਾ ਕਾਫੀ ਫਸਮਾ ਹੋਇਆ ਨਜ਼ਰ ਆ ਰਿਹਾ ਹੈ। ਬਰਨਾਲਾ ਸੀਟ ਤੇ ਆਮ ਆਦਮੀ ਪਾਰਟੀ ਤੋਂ ਹਰਿੰਦਰ ਸਿੰਘ ਧਾਲੀਵਾਲ ਚੋਣ ਲੜ ਰਹੇ ਨੇ, ਜੋ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੇ ਕਰੀਬੀ ਨੇ। ਦੇਖਣਾ ਹੋਵੇਗਾ ਕਿ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਜਿਹੜਾ ਆਪਣਾ ਪੈਂਤੜਾ ਅਪਣਾ ਸਕੇਗੀ, ਕਿ ਲੋਕ ਫਿਰ ਤੋਂ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਜਤਾਉਣਗੇ, ਦੇਖਣਾ ਹੋਵੇਗਾ। ਤੇਈ ਤਰੀਕ ਨੂੰ ਨਤੀਜੇ ਜਿਹੜੇ ਐਲਾਨੇ ਜਾਣਗੇ। ਉੱਥੇ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਭਤੀਜੇ ਮਨਪ੍ਰੀਤ ਬਾਦਲ ਭਾਜਪਾ ਦੀ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ। ਸੋ ਦਿੱਗਜ ਜਿਹੜੇ ਆ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦਿੱਗਜਾਂ ਦੇ ਵਿੱਚ ਕੌਣ ਆਖਿਰਕਾਰ ਬੈਸਟ ਹੋਵੇਗਾ, ਲੋਕ ਕਿਸ ਨੂੰ ਆਪਣਾ ਉਮੀਦਵਾਰ ਚੁਣਨਗੇ, ਕਿਸ ਦੇ ਸਿਰ ਦੇ ਉੱਤੇ ਤਾਜ ਸਜਾਉਣਗੇ। ਇੱਕ ਵਾਰ ਫਿਰ ਦੱਸਦੇ ਹਾਂ ਕਿ ਹੁਣ ਤੱਕ ਯਾਨੀ ਕਿ ਬਾਰਾਂ ਵਜੇ ਤੱਕ ਕਿੰਨੀ VOTING ਹੋ ਚੁੱਕੀ ਹੈ, ਕੀ ਪਰਸੈਂਟੇਜ ਹੈ। ਜੇ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਪੈਂਤੀ ਫੀਸਦੀ ਜਿਹੜੀ ਹੈ ਗਿੱਦੜਬਾਹਾ ਦੇ ਵਿੱਚ VOTING ਹੋ ਚੁੱਕੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਉੱਨੀ ਦਸ਼ਮਲਵ ਚਾਰ ਪ੍ਰਤੀਸ਼ਤ VOTING ਹੋ ਚੁੱਕੀ ਹੈ ਤੇ ਬਰਨਾਲਾ ਦੇ ਵਿੱਚ ਸੋਲਾਂ ਦਸ਼ਮਲਵ ਇੱਕ ਡਿਗਰੀ ਇੱਕ ਪ੍ਰਤੀਸ਼ਤ ਜਿਹੜੀ ਆ VOTING ਹੋ ਚੁੱਕੀ ਹੈ। ਚੱਬੇਵਾਲ ਦੇ ਵਿੱਚ ਬਾਰਾਂ ਦਸ਼ਮਲਵ ਇਕਹੱਤਰ ਫੀਸਦੀ VOTING ਹੋ ਚੁੱਕੀ ਹੈ। ਸੋ ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਮਹਾ ਕਵਰੇਜ ਜਿਹੜੀ ਹੈ ਡੇਲੀ ਪੋਸਟ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਹੈ, ਕਿਉਂਕਿ ਉਮੀਦਵਾਰਾਂ ਦੀਆਂ ਦਿਲਾਂ ਦੀਆਂ ਧੜਕਣਾਂ ਲਗਾਤਾਰ ਤੇਜ਼ ਨੇ। ਉਮੀਦਵਾਰਾਂ ਦੇ ਵੱਲੋਂ ਹਾਲਾਂਕਿ ਅੱਡੀ ਚੋਟੀ ਦਾ ਜ਼ੋਰ ਜਿਹੜਾ ਲਾਇਆ ਗਿਆ ਸੀ ਨਾ ਜ਼ਿਮਨੀ ਚੋਣਾਂ ਨੂੰ ਲੈ ਕੇ, ਤੇ ਹੁਣ ਤੇਈ ਨਵੰਬਰ ਨੂੰ ਦੇਖਣਾ ਹੋਵੇਗਾ ਕਿ ਆਖਿਰਕਾਰ ਲੋਕ ਕਿਸ ਉਮੀਦਵਾਰ ਤੇ ਨਾਮ ਦੇ ਉੱਤੇ ਮੋਹਰ ਲਾਉਂਦੇ ਨੇ।